ਆਸੀਸੜੀਆ।
ਸਗਲੇ ਨਿਤ ਪਵਨ, ਸੱਦਣ ਹਾਰਾ ਸਿਮਰੀਐ, ਨਾਨਕ ਸੇ ਆਵਨ।
ਵਾਹਿਗੁਰੂ। ਦੇਹੁ ਸਜਣ ਆਸੀਸੜੀਆ, ਦੇਹੁ ਸਜਣ ਆਸੀਸੜੀਆ।
ਜੋ ਹੋਵੈ ਸਾਹਿਬ ਸਿਉ
ਮੇਲ, ਜੋ ਹੋਵੈ ਸਾਹਿਬ ਸਿਉ ਮੇਲ। ਵਾਹਿਗੁਰੂ। ਦੇਹੁ ਸਜਣ ਆਸੀਸੜੀਆ, ਦੇਹੁ ਸਜਣ ਆਸੀਸੜੀਆ।
ਆਹੋ ਸਜਣ।
ਸਾਰੀ ਸੰਗਤ ਦੇ ਚਰਨਾਂ 'ਚ ਬੇਨਤੀ ਆ, ਆਪਣੇ ਭਾਈ ਸਾਹਿਬ ਭਾਈ ਗੁਰਇਕਬਾਲ ਸਿੰਘ ਜੀ, ਬਹੁਤ ਮਹਾਨ ਕੀਰਤਨੀਏ, ਨਿਮਰਤਾ ਦੇ ਪੁੰਜ, ਜਿਨ੍ਹਾਂ ਦੀ ਪਰਸੋਂ ਬੇਟੀ ਜੀ ਚੜ੍ਹਾਈ ਕਰ ਗਏ ਸੀ, ਤੇ ਉਹਨਾਂ ਦੇ ਸਬੰਧ ਵਿੱਚ 3 ਤਰੀਕ ਨੂੰ ਸ੍ਰੀ ਅਖੰਡ ਪਾਠ ਸਾਹਿਬ ਦੇ ਪਾਠ ਆਰੰਭ ਹੋਣੇ ਉਹਨਾਂ ਦੇ ਗ੍ਰਹਿ ਵਿਖੇ ਬਾਬਾ ਦੀਪ ਸਿੰਘ ਕਲੋਨੀ, ਤੇ 5 ਤਰੀਕ ਨੂੰ ਭੋਗ ਪੈਣੇ ਆ ਤਰਨਤਾਰਨ ਰੋਡ ਤੇ ਭਲਾਈ ਕੇਂਦਰ 12 ਤੋਂ 2 ਵਜੇ ਤੱਕ। ਕੋਸ਼ਿਸ਼ ਕਰਿਓ ਸਾਰੇ ਜਾਣੇ ਹਾਜ਼ਰੀ ਭਰ ਕੇ ਅੰਤਮ ਅਰਦਾਸ ਸਾਰੇ ਸ਼ਾਮਲ ਹੋਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।